ਨਾ ਗਗਨਦੀਪ ਮੁੰਡਾ ਹੈ, ਜਿਹਦਾ ਕਲਾਸਿਕ ਕਾਰ ਬਾਜ਼ਾਰ ਹੈ। ਇਹਦੇ ਕੋਲੋਂ ਨਾ ਆਪਾਂ ਪਿਛਲੇ ਮਹੀਨੇ ਕਰੇਟਾ ਗੱਡੀ ਲਈ ਸੀਗੀ ਜੀ।
ਅੱਛਾ ਜੀ।
ਠੀਕ ਹੈ ਜੀ। ਆ ਰਿਹਾ ਜੀ ਗਗਨਦੀਪ, ਆ ਮੇਰਾ ਬ੍ਰਦਰ ਨਾ ਫੇਕ ਹੈ ਔਰ ਸਟੈਂਪ ਵੀ ਸਾਰੀ ਫੇਕ ਲਾਈ ਹੋਈ ਹੈ ਵੀਰੇ। ਹੁਣ ਮੈਨੂੰ ਨਹੀਂ ਕਰਾਇਆ ਨਾ, ਹੁਣ ਵੀਰੇ ਮੇਰਾ ਫੋਨ ਚੱਕਦਾ ਪਿਆ। ਸੂਬੇ ਦੇ ਅਸੀਂ ਉਰੇ ਆ ਰੱਖੇ ਆ ਜੀ, ਨਾ ਕੁਝ ਖਾ
ਤੁਸੀਂ ਫਿਰ ਅੰਬਾਲਾ ਆ ਜਿਓ, ਤੁਹਾਨੂੰ ਦੱਸਿਆ ਤਾਂ ਹੈਗਾ, ਅੰਬਾਲੇ ਆ ਜਿਓ।
ਵੀਰੇ, ਮੈਂ ਤੁਹਾਡੇ ਕੋਲੋਂ ਗੱਡੀ ਲਈ ਸੀਗੀ, ਠੀਕ ਹੈ ਜੀ।
ਆਪਣੀ ਗੱਲ, ਮੇਰੀ ਗੱਲ ਸੁਣ ਵੀਰੇ, ਮੇਰੀ ਮੇਰੀ ਗੱਲ ਸੁਣ
ਤੁਸੀਂ ਕਿਹਾ ਸੀਗਾ, ਤੁਸੀਂ ਦਸ ਲੱਖ ਪੱਚੀ ਹਜ਼ਾਰ ਦੀ ਗੱਲ ਹੋਈ ਸੀਗੀ, ਦਸ ਲੱਖ ਪੇਮੈਂਟ ਤੁਹਾਨੂੰ ਦੇ ਦੀ ਸੀਗੀ।
ਵੀਰੇ, ਮੇਰੀ ਗੱਲ ਸੁਣ, ਆਪਣੇ ਕੋਲ ਪੇਮੈਂਟ ਪੂਰੀ ਆਈ ਆ, ਆਪਾਂ ਦਸ ਹਜ਼ਾਰ ਫੀਸ ਵੀ ਦਸ ਹਜ਼ਾਰ ਤੂੰ ਬਣਾਇਆ, ਦਸ ਮੈਂ ਬਣਾਇਆ ਵੀਰੇ।
ਵੀਰੇ, ਤੁਸੀਂ ਮੈਨੂੰ ਮੇਰੀ ਗੱਲ ਸੁਣੋ, ਤੁਸੀਂ ਫਿਰ ਮੇਰੀ ਗੱਲ ਤਾਂ ਸੁਣੋ ਤੁਸੀਂ ਵੀਰੇ ਗੱਡੀ।
ਉਹੀ ਗੱਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਇਸ ਟਾਈਮ ਖੜੇ ਹਾਂ ਰਾਜਪੁਰਾ ਰਾਜਪੁਰਾ ਕੀ ਜਿੱਥੇ ਇੱਕ ਕਲਾਸਿਕ ਕਾਰ ਦੇ ਨਾਮ ਤੋਂ ਇੱਕ ਸ਼ੋਰੂਮ ਹੈ, ਜਿਹੜਾ ਗੱਡੀਆਂ ਸੇਲ ਪਰਚੇਜ ਦਾ ਕੰਮ ਕਰ ਰਹੇ ਨੇ, ਜਿੱਥੇ ਕਿ ਇੱਕ ਸ਼ਖਸ ਹੈ ਜਿਨ੍ਹਾਂ ਵੱਲੋਂ ਗੱਡੀ ਖਰੀਦੀ ਗਈ ਸੀ। ਉਹਨਾਂ ਦਾ ਕਹਿਣਾ ਹੈ ਕਿ ਦਸ ਲੱਖ ਪੱਚੀ ਹਜ਼ਾਰ 'ਚ ਇੱਕ ਗੱਡੀ ਲਿੱਤੀ ਗਈ ਸੀ, ਜਿਹਦੀ ਦਸ ਲੱਖ ਪੇਮੈਂਟ ਕਰ ਦਿੱਤੀ ਸੀ, ਪੱਚੀ ਹਜ਼ਾਰ ਰਹਿੰਦੀ ਸੀ ਤੇ ਕਾਗਜ਼ ਪੱਤਰ, ਐਨਓਸੀ ਵਗੈਰਾ ਸਾਰਾ ਕੁਝ ਇਹਨਾਂ ਨੂੰ ਦੇ ਦਿੱਤਾ ਗਿਆ ਸੀ। ਬਾਅਦ ਚੋਂ ਥੋੜ੍ਹੇ ਦਿਨ ਬਾਅਦ ਪਤਾ ਲੱਗਿਆ ਕਿ ਉਹ ਕਾਗਜ਼ ਤੇ ਐਨਓਸੀ ਬਿਲਕੁਲ ਜਾਅਲੀ ਤਰੀਕੇ ਨਾਲ ਦਿੱਤੀ ਗਈ ਹੈ। ਆਪਾਂ ਇਹਨਾਂ ਨਾਲ ਗੱਲ ਕਰਾਂਗੇ ਤੇ ਪੂਰੀ ਜਾਣਕਾਰੀ ਸਾਂਝੀ ਕਰਾਂਗੇ। ਕੀ ਕਹਿਣਾ ਜੀ? ਹਾਂਜੀ ਸਰ, ਸਤਿ ਸ਼੍ਰੀ ਸਰ, ਕੀ ਗੱਲ ਹੋਈ ਹੈ?
ਸਤਿ ਸ਼੍ਰੀ ਅਕਾਲ ਵੀਰੇ।
ਇੱਕ ਵਾਰੀ ਸਾਰੀ ਗੱਲਬਾਤ ਸਾਨੂੰ ਦੱਸੋ ਜੀ।
ਵੀਰੇ, ਆਪਾਂ ਨਾ ਗਗਨਦੀਪ ਮੁੰਡਾ ਹੈ, ਜਿਹਦਾ ਕਲਾਸਿਕ ਕਾਰ ਬਾਜ਼ਾਰ ਹੈ।
ਹਾਂਜੀ,
ਇਹਦੇ ਕੋਲੋਂ ਨਾ ਆਪਾਂ ਪਿਛਲੇ ਮਹੀਨੇ ਕਰੇਟਾ ਗੱਡੀ ਲਈ ਸੀਗੀ ਜੀ, P B zero ਅੱਠ F G F G five two five seven ਜੀ।
ਠੀਕ ਹੈ ਜੀ। ਠੀਕ ਹੈ ਜੀ।
ਤਾਂ ਇੰਨੇ ਬਲਟਾਣੇ ਸਾਨੂੰ ਗੱਡੀ ਡਿਲੀਵਰੀ ਦਿੱਤੀ ਸੀਗੀ ਜੀ ਪਿਛਲੇ ਮਹੀਨੇ। ਤਾਂ ਆਪਣੇ ਕੋਲੋਂ ਦਸ ਲੱਖ ਰੁਪਏ, ਦਸ ਲੱਖ ਪੱਚੀ ਦੀ ਆਪਣੀ ਡੀਲ ਹੋਈ ਸੀਗੀ ਇਹਦੇ ਨਾਲ। ਤਾਂ ਇਹਨੇ ਦਸ ਲੱਖ ਰੁਪਏ ਆਪਣੇ ਕੋਲੋਂ ਪੇਮੈਂਟ ਲੈ ਗਏ ਸੀਗਾ, ਪੱਚੀ ਹਜ਼ਾਰ ਇਹਨੇ ਕਿਹਾ ਸੀਗਾ ਜਦੋਂ ਵੀ ਮੈਂ ਆਰ ਸੀ ਤੋਂ ਲੋਨ ਚੜਿਆ ਵਾ ਸੀਗਾ, ਉਤਰਵਾ ਕੇ ਲੋਨ ਵੀ ਤੁਹਾਨੂੰ ਪੱਚ ਟਰਾਂਸਫਰ ਕਰਾ ਕੇ ਮੈਂ ਫਿਰ ਤੁਹਾਨੂੰ ਪੱਚੀ ਹਜ਼ਾਰ ਰੁਪਏ ਤੁਹਾਡੇ ਕੋਲੋਂ ਲੈ ਲਾਂਗਾ। ਤਾਂ ਵੀਰੇ, ਆ ਰਹੀ ਇਹਦੀ ਫੋਟੋ ਮੁੰਡੇ ਦੀ ਡਿਲੀਵਰੀ ਦਿੰਦੇ ਦੀ।
ਅੱਛਾ ਜੀ।
ਠੀਕ ਹੈ ਜੀ। ਆ ਰਿਹਾ ਜੀ ਗਗਨਦੀਪ, ਆ ਮੇਰਾ ਬ੍ਰਦਰ ਹੈ, ਸਾਡੇ ਅੰਕਲ ਜੀ ਨੇ। ਠੀਕ ਹੈ ਜੀ। ਉਸ ਤੋਂ ਬਾਅਦ ਵੀਰੇ ਆਹ ਐਫੀਡੈਵਿਟ ਨੋਟਰੀ ਹੋ ਰੱਖੇ ਹੈ, ਜਿਹਦੇ 'ਤੇ ਪੇਮੈਂਟ ਲਿਖੀ ਹੋਈ ਹੈ ਔਰ ਇਹਦੇ ਵਿੱਚ ਵੀਰੇ ਸਾਰਾ ਕੁਝ ਮੈਂਸ਼ਨ ਕਰਿਆ ਹੋਇਆ ਵੀ ਗੱਡੀ ਲੋਨ 'ਤੇ ਸੀਗੀ, ਵੀ ਆਹ ਸਾਨੂੰ ਬੈਂਕ ਦੀ ਐਨ ਓ ਸੀ ਦਿੰਦਾ ਪਿਆ, ਪੰਜਾਬ ਨੈਸ਼ਨਲ ਬੈਂਕ ਦੀ। ਠੀਕ ਹੈ ਜੀ। ਸਾਨੂੰ ਐਨ ਓ ਸੀ ਦੇ ਕੇ ਗਿਆ ਸੀਗਾ, ਦਿਖਾ ਕੇ ਨਾ ਇਹਨੇ ਆਹ ਸਾਡੇ ਕੋਲੋਂ ਫਾਈਲ ਵਾਪਸ ਲੈ ਲਈ ਸੀਗੀ ਵੀ ਇਹਨਾਂ ਤੁਹਾਨੂੰ ਨਾ ਨਾਮ ਕਰਾ ਕੇ ਦੇਵਾਂਗਾ ਗੱਡੀ। ਤਾਂ ਵੀਰੇ, ਉਸ ਤੋਂ ਬਾਅਦ ਆਹ ਵਾਲੀ ਬੈਂਕ ਦੀ ਐਨ ਓ ਸੀ ਹੈ ਜੀ ਉਸ ਗੱਡੀ ਦੀ, P B zero ਅੱਠ F G ਦੀ ਫਾਈਵ ਟੂ ਫਾਈਵ ਸੈਵਨ ਦੀ। ਤਾਂ ਵੀਰੇ, ਆਹ ਦੇਖੋ ਤੁਸੀਂ, ਪੰਜਾਬ ਨੈਸ਼ਨਲ ਬੈਂਕ ਦੀ ਮੋਹਰ ਲੱਗੀ ਹੋਈ ਹੈ। ਤਾਂ ਅਸੀਂ ਇੱਕ ਮਹੀਨੇ ਤੋਂ ਇਹਦੇ ਪਿੱਛੇ ਦੌੜਦੇ ਪਏ ਹਾਂ। ਕਦੀ ਕਹਿੰਦਾ ਮੈਂ ਅੱਜ ਕਰਾ ਦਾਂਗਾ, ਕਦੀ ਕਹਿੰਦਾ ਵੀ ਕੱਲ੍ਹ ਮੈਂ ਕਰਾ ਦਾਂਗਾ। ਅੱਗੇ ਸਾਡੇ ਕੋਲੋਂ ਨਾ ਇਹਨੇ ਫੇਕ ਓ ਟੀ ਪੀ ਲੈਂਦਾ ਗਿਆ ਵੀ ਤੁਹਾਡੀ ਗੱਡੀ ਨਾ ਨਾਮ ਹੁੰਦੀ ਪਈ ਹੈ। ਤਾਂ ਵੀਰੇ ਫੋਨ ਚੱਕਣੇ ਵੀ ਇਹਨੇ ਬੰਦ ਕਰਕੇ, ਤਾਂ ਹਾਰ ਕੇ ਅਸੀਂ ਇਹਦੇ ਕੋਲ ਆਏ ਸੀਗੇ, ਸਾਡਾ ਫੋਨ ਵੀ ਨਹੀਂ ਪਿਕ ਕਰ ਰਿਹਾ ਹੈਗਾ। ਤਾਂ ਜੀ ਅਸੀਂ ਕੱਲ੍ਹ ਬੈਂਕ ਗਏ ਸੀਗੇ, ਬੈਂਕ ਜਾ ਕੇ ਅਸੀਂ ਪਤਾ ਕਰਿਆ ਮੈਮ ਵੀ ਆ ਐਨ ਓ ਸੀ ਹੈਗੀ ਹੈ, ਵੀ ਅਸੀਂ ਇੱਕ ਵਾਰੀ ਚੈੱਕ ਕਰਵਾਉਣੀ ਹੈ ਵੀ ਲੋਨ ਉਤਰ ਗਿਆ ਜਾਂ ਨਹੀਂ ਉਤਰਿਆ, ਥੋੜ੍ਹਾ ਸਾਨੂੰ ਡਾਊਟਫੁਲ ਹੋ ਗਿਆ ਸੀਗਾ। ਤਾਂ ਉਸ ਤੋਂ ਬਾਅਦ ਵੀਰੇ ਬੈਂਕ ਵਾਲਿਆਂ ਨੇ ਚੈੱਕ ਕੀਤਾ ਅਕਾਊਂਟ ਨੰਬਰ ਪਾ ਕੇ, ਤਾਂ ਉਹ ਕਹਿੰਦੇ ਆ ਕੋਈ ਕਿਆ ਕਹਿੰਦੇ ਆ ਲੋਨ ਜਿਹੜਾ ਬੈਂਕ ਦੀ ਐਨ ਓ ਸੀ ਹੈ ਨਾ ਫੇਕ ਹੈ, ਔਰ ਸਟੈਂਪ ਵੀ ਸਾਰੀ ਫੇਕ ਲਾਈ ਹੋਈ ਹੈ ਵੀਰੇ। ਹੁਣ ਮੈਨੂੰ ਨਹੀਂ ਪਤਾ ਵੀ ਕਿਹਦੇ ਕੋਲੋਂ ਇਹਨੇ ਆ ਬੈਂਕ ਦੀ ਐਨ ਓ ਸੀ ਹੈਗੇ ਤਾਂ ਦੇਖੋ ਦੋ ਨੰਬਰ ਕੰਮ ਹੈ ਵੀ ਬੈਂਕ ਦੀ ਐਨ ਓ ਸੀ ਕਿਹਦੇ ਕੋਲੋਂ ਇਹਨੇ ਤਿਆਰ ਕਰਾਈ ਹੈ, ਠੀਕ ਹੈ ਜੀ, ਕੀ ਕੁਛ ਕਰਾਇਆ ਨਾ। ਹੁਣ ਵੀਰੇ ਮੇਰਾ ਫੋਨ ਚੱਕਦਾ ਪਿਆ, ਸੂਬੇ ਦੇ ਅਸੀਂ ਉਰੇ ਆ ਰੱਖੇ ਆ ਜੀ, ਨਾ ਕੁਛ ਖਾਤਾ ਸੀ ਨਾ ਕੁਛ ਵੀ ਕਰਿਆ ਹੈਗਾ, ਠੀਕ ਹੈ ਜੀ। ਅਸੀਂ ਆਹੀ ਚਾਹੁੰਦੇ ਹਾਂ ਪ੍ਰਸ਼ਾ ਪ੍ਰਸ਼ਾਸਨ ਕੋਲੋਂ ਵੀ, ਪੁਲਿਸ ਕੋਲੋਂ ਵੀ, ਸਾਡੀ ਜੋ ਵੀ ਇਹਦੇ ਕੋਲ ਫੋਰ ਟਵੰਟੀ ਦੀ ਬਣਦੀ ਕਾਰਵਾਈ ਕਰੀ ਜਾਏ। ਸਾਨੂੰ ਸਾਰੇ ਡਾਕੂਮੈਂਟ ਇਹਨੇ ਫਰੋਡ ਦਿੱਤੇ ਆ, ਬੈਂਕ ਦੀ ਐਨ ਓ ਸੀ, ਠੀਕ ਹੈ ਜੀ। ਆਹ ਹੁਣ ਅਸੀਂ ਪਤਾ ਕਰਿਆ ਇਹਦੇ ਕੋਲ ਅੱਠ ਜਾਂ ਨੌ ਲੱਖ ਰੁਪਏ ਆਪਣਾ ਬੈਂਕ ਦਾ ਲੋਨ ਖੜ੍ਹੇ ਆ।
ਹੁਣ ਤੁਸੀਂ ਕੀ ਮੰਗ ਕਰਦੇ ਹੋ? ਤੁਸੀਂ ਕੋਈ ਕੰਪਲੇਂਟ ਵਗੈਰਾ ਰਜਿਸਟਰਡ ਕਰਾਈ ਇਹਦੇ ਖਿਲਾਫ?
ਵੀਰੇ ਅਸੀਂ ਤਾਂ ਆਹੀ ਕਹਿੰਦੇ ਪਏ।
ਇਹਨੇ ਅੱਜ ਦਾ ਟਾਈਮ ਦਿੱਤਾ ਸੀਗਾ ਵੀਰੇ, ਵੀ ਸਾਨੂੰ ਕਿਹਾ ਸੀਗਾ ਵੀ ਅੱਜ ਆ ਜਿਓ, ਤੁਹਾਡੀ ਪੇਮੈਂਟ ਦੇ ਦੂੰਗੇ, ਗੱਡੀ ਸਾਡੀ ਦੇ ਜਿਓ, ਪਰ ਇਹ ਅੱਜ ਆਏ ਨਹੀਂ। ਅੱਜ ਇਹਨਾਂ ਦਾ ਦਫ਼ਤਰ ਦੇਖੋ ਬੰਦ ਪਿਆ। ਸਾਨੂੰ ਟਾਈਮ ਦੇ ਕੇ ਉਰੇ ਅਸੀਂ ਇੰਨੇ ਬੰਦੇ ਲੈ ਕੇ ਆਏ ਹੋਏ ਨੇ, ਸਾਰੇ ਉਰੇ ਧੱਕੇ ਖਾ ਰਹੇ ਨੇ। ਹੁਣ ਇਹ ਲੋਕ ਕਰਕੇ ਗਏ ਹੋਏ ਆ ਉਰੇ। ਇਹਨਾਂ ਨੇ ਅੱਜ ਦਾ ਟਾਈਮ ਦਿੱਤਾ ਸੀਗਾ ਸਾਨੂੰ ਵੀ ਅੱਜ ਪੇਮੈਂਟ ਮਿਲ ਜੇਗੀ। ਇਹ ਅੱਜ ਅਸੀਂ।
ਮੈਂ ਵੀਰੇ ਹੁਣ ਤੁਹਾਡੇ ਸਾਹਮਣੇ ਇਹਨੂੰ ਫੋਨ ਵੀ ਟਰਾਈ ਕਰਦਾ, ਮੇਰਾ ਨਾ ਫੋਨ ਵੀ ਨਹੀਂ ਚੱਕਦਾ ਪਿਆ ਹੈਗਾ। ਆਹ ਦੇਖੋ ਵੀਰੇ ਫੋਨ। ਹੈਲੋ ਹੈਲੋ,
ਹਾਂਜੀ ਹਾਂਜੀ ਭਾਜੀ।
ਹਾਂਜੀ ਵੀਰੇ, ਮੈਂ ਸੁਬਹ ਦਾ ਹੁਣ ਦਫ਼ਤਰ ਤੁਹਾਡੇ ਖੜ੍ਹਿਆ, ਤੁਸੀਂ ਕਿਹਾ ਸੀਗਾ ਪੇਮੈਂਟ ਦੇਣੀ ਹੈ, ਗੱਡੀ ਤੁਸੀਂ ਵਾਪਸ ਲੈਣੀ ਹੈ। ਵੀਰੇ ਸਾਰੇ ਡਾਕੂਮੈਂਟ ਤੁਸੀਂ ਮੈਨੂੰ ਫਰੋਡ ਵਾਲੇ ਫੜਾ ਦਿੱਤੇ ਵੀਰੇ, ਕੋਈ ਬੈਂਕ ਦਾ ਲੋਨ ਨਹੀਂ ਕਲੀਅਰ ਹੋ ਰੱਖਿਆ ਇਸੇ 'ਤੇ ਇਹਦੇ 'ਤੇ।
ਹੈਲੋ।
ਹਾਂਜੀ ਵੀਰੇ, ਆਵਾਜ਼ ਆ ਰਹੀ ਹੈ?
ਮੈਂ ਕਿਹਾ ਤੁਸੀਂ ਕਹਿ ਰਹੇ ਅੰਬਾਲਾ ਆ ਜਿਓ, ਤੁਹਾਨੂੰ ਦੱਸਿਆ ਤਾਂ ਹੈਗਾ ਅੰਬਾਲੇ ਆ ਜਿਓ।
ਵੀਰੇ ਮੈਂ ਤੁਹਾਡੇ ਕੋਲੋਂ ਗੱਡੀ ਲਈ ਸੀਗੀ, ਠੀਕ ਹੈ ਜੀ, ਤੁਸੀਂ ਕਿਹਾ ਸੀਗਾ, ਤੁਸੀਂ ਦਸ ਲੱਖ ਪੱਚੀ ਹਜ਼ਾਰ ਦੀ ਗੱਲ ਹੋਈ ਸੀਗੀ, ਦਸ ਲੱਖ ਪੇਮੈਂਟ ਤੁਹਾਨੂੰ ਦੇ ਦੀ ਸੀਗੀ।
ਆਪਣੀ ਗੱਲ, ਮੇਰੀ ਗੱਲ ਸੁਣੋ ਵੀਰੇ, ਮੇਰੀ ਮੇਰੀ ਗੱਲ ਸੁਣੋ ਵੀਰੇ, ਮੇਰੀ ਗੱਲ ਸੁਣੋ, ਆਪਣੇ ਕੋਲ ਪੇਮੈਂਟ ਪੂਰੀ ਆਈ ਆ, ਆਪਾਂ ਨੇ ਦਸ ਹਜ਼ਾਰ ਰੁਪਏ ਤੇ ਵੀ ਦਸ ਹਜ਼ਾਰ ਤੁਸੀਂ ਬਣਾਇਆ, ਦਸ ਮੈਂ ਬਣਾਇਆ ਵੀਰੇ।
ਵੀਰੇ ਤੁਸੀਂ ਮੈਨੂੰ ਮੇਰੀ ਗੱਲ ਸੁਣੋ, ਤੁਸੀਂ ਫਿਰ ਮੇਰੀ ਗੱਲ ਤਾਂ ਸੁਣੋ, ਤੁਸੀਂ ਵੀਰੇ ਗੱਡੀ ਵਾਪਸ ਲੈ ਗਏ, ਠੀਕ ਹੈ, ਮੇਰੀ ਪੇਮੈਂਟ ਰਿਕੁਐਸਟ ਸਮਝ ਲਓ, ਕੁਛ ਵੀ ਸਮਝ ਲਓ ਵੀਰੇ, ਮੇਰੀ ਗੱਡੀ ਵਾਪਸ ਕਰੋ ਜੀ।
ਉਹੀ ਗੱਲ ਵੀਰੇ, ਆਪਾਂ ਚ ਕੋਈ ਨਹੀਂ, ਆਪਾਂ ਅੰਬਾਲੇ ਤੁਹਾਨੂੰ ਬੁਲਾ ਰਹੇ, ਪਾਰਟੀ ਬੁਲਾ ਰਹੇ ਆਪਾਂ।
ਵੀਰੇ ਕਰਾਓ, ਪਰ ਪਤਾ ਕੀ ਹੈ, ਮੈਂ ਉਰੇ ਬੈਠਿਆ ਤੁਹਾਡੇ ਦਫ਼ਤਰ ਆ ਜਿਓ ਵੀਰੇ।
ਕੋਈ ਤੁਹਾਨੂੰ ਅੰਬਾਲੇ।
ਆਣਾ ਪਊਗਾ, ਮੈਂ ਲੋਕੇਸ਼ਨ ਪਾ ਦੂੰਗਾ, ਅੰਬਾਲੇ ਆ ਜਿਓ ਪਾਰਟੀ ਕੋਲ।
ਠੀਕ ਹੈ, ਮੈਨੂੰ ਅੱਜ ਵੀਰੇ ਕਰਾ ਕੇ ਦਿਓ ਮੇਰੀ ਪੇਮੈਂਟ, ਪਲੀਜ਼ ਰਿਕਵੈਸਟ। ਆ ਸੂਬੇ ਦਾ ਹੁਣ ਫੋਨ ਚੱਕਿਆ ਜੀ ਇਹਨੇ, ਹੁਣ ਵੀ ਆ ਝੂਠੇ ਲਾਰੇ ਲਾ ਰਿਹਾ ਅੰਬਾਲੇ ਆ ਜਾਓ, ਵੀ ਮੈਂ ਗੱਡੀ ਅੰਬਾਲੇ ਤੋਂ ਲਈ ਹੈ। ਪਰ ਮੈਂ ਤਾਂ ਦੇਖੋ ਜੀ ਹੁਣ ਫੋਟੋ ਵੀ ਦਿਖਾ ਚੁੱਕਿਆ ਤੁਹਾਨੂੰ। ਆਹ ਗਗਨਦੀਪ ਹੈ, ਮੈਂ ਇਹਦੇ ਕੋਲੋਂ ਫੋ- ਗੱਡੀ ਪਰਚੇਜ਼ ਕੀਤੀ ਸੀਗੀ ਜੀ। ਮੇਰੇ ਨਾਲ ਚਾਰ ਸੌ ਵੀਹ ਕਰਦਾ ਪਿਆ ਜੀ। ਉਹ ਕਹਿ ਦਿਓ ਤੁਸੀਂ ਵੀ ਹੈਂਡ ਓਵਰ ਕਰਦਾ ਪਿਆ ਇਹਨਾਂ ਨੂੰ ਗੱਡੀ।
ਅੱਜ ਆਪਾਂ ਨੇ ਗੱਡੀ ਸੇਲ ਕੀਤੀ ਹੈ, ਸਵਾ ਦਸ ਲੱਖ ਰੁਪਏ ਗੱਡੀ ਸੇਲ ਕੀਤੀ ਹੈ ਜੀ, ਤੇ ਦਸ ਲੱਖ ਰੁਪਏ ਆਪਣੇ ਕੋਲ ਆ ਗਿਆ ਜੀ, ਪੱਚੀ ਹਜ਼ਾਰ ਰੁਪਏ ਪੈਂਡਿੰਗ ਹੈ।
ਠੀਕ।